ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਪਿਛਲੇ ਹਫਤੇ ਆਪਾਂ ਇੱਕ ਸਫ਼ਰ ਕੀਤਾ ਸੀ ਆਪਣੇ ਮਿੱਤਰਾਂ ਦੇ ਨਾਲ। ਸਫ਼ਰ ਸੀਗਾ ਪਿੰਡ ਤੋਂ ਮਨੀਕਰਨ ਸਾਹਿਬ ਤੇ ਉਸ ਤੋਂ ਅੱਗੇ ਫਿਰ khirganga ਦਾ ਟਰੈਕ। ਉਹ ਅਸੀਂ ਪਿਛਲੇ ਹਫਤੇ ਕੀਤਾ ਸੀਗਾ, ਸ਼ੁੱਕਰਵਾਰ ਨੂੰ ਗਏ ਸੀਗੇ ਤੇ ਐਤਵਾਰ ਰਾਤੀ ਵਾਪਸ ਆ ਗਏ ਸੀ ਘਰੇ। ਇਹ ਸਾਰਾ ਸਫ਼ਰ ਆਪਾਂ ਨੇ ਮੋਟਰਸਾਈਕਲਾਂ 'ਤੇ ਕੀਤਾ, ਜਿਹਦੇ ਵਿੱਚ ਆਪਣੇ ਤਿੰਨ ਮਿੱਤਰ ਵੀ ਨਾਲ ਸੀਗੇ ਆਪਣੇ। ਸਾਰਾ ਸਫ਼ਰ ਬਹੁਤ ਵਧੀਆ ਰਿਹਾ, trekking ਵੀ ਬਹੁਤ ਵਧੀਆ ਰਹੀ। ਜਿਹੜੀ khirganga ਟਰੈਕ ਕੀਤਾ ਆਪਾਂ ਨੇ, ਉਹ ਵੀ ਬਹੁਤ ਵਧੀਆ ਰਿਹਾ। manikaran sahib ਤੱਕ ਦਾ ਵੀ ਸਫ਼ਰ ਬਹੁਤ ਵਧੀਆ ਰਿਹਾ। ਇਹ ਵੀਡੀਓ ਮੈਂ ਬਾਅਦ 'ਚ ਬਣਾ ਰਿਹਾ ਕਿਉਂਕਿ ਜਿਹੜੀ ਸਟਾਰਟਿੰਗ ਦੀ ਕਲਿੱਪ ਸੀਗੀ, ਜਿਹਨੂੰ ਕਹ ਲਓ ਵੀ ਇੰਟਰੋ ਕਲਿੱਪ ਸੀਗੀ ਜਿਹੜੀ, ਤੇ ਉਹ ਪਤਾ ਨਹੀਂ ਕਿਵੇਂ ਡਿਲੀਟ ਹੋ ਗਈ, ਤੇ ਉਹ ਫਿਰ ਤਾਂ ਕਰਕੇ ਇਹ ਵੀਡੀਓ ਦੁਬਾਰਾ ਰਿਕਾਰਡ ਕਰਨੀ ਪੈ ਰਹੀ ਹੈ ਇੰਟਰੋ ਲਈ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੇਗੀ। ਅੱਜ ਦੇ ਸਫ਼ਰ ਦੇ ਸਾਥੀ ਆਪਣੇ ਹੋਣਗੇ ਗੁਰਮੀਤ ਭਾਈ, ਜਿਹਨਾਂ ਨੂੰ ਤੁਸੀਂ ਲਾਸਟ ਵਲੌਗ 'ਚ ਦੇਖਿਆ ਹੋਵੇਗਾ, ਜਿਹੜਾ ਅਸੀਂ ਚੂੜਧਾਰ ਟਰੈਕ ਦਾ ਕੀਤਾ ਸੀ। ਚੂੜਧਾਰ ਟਰੈਕ ਵਾਲੀ ਹਜੇ ਵੀਡੀਓ ਆਪਣੀ ਪੈਂਡਿੰਗ ਹੈ, ਉਹ ਵੀ ਪਾਵਾਂਗੇ। ਤੇ ਅੱਜ ਦੇ ਸਫ਼ਰ ਦੇ ਸਾਥੀ ਗੁਰਮੀਤ ਭਾਜੀ ਤੇ ਨਾਲ ਬਾਈ ਹਰਜਿੰਦਰ ਤੇ ਵਿੱਕੀ, ਉਹ ਆਪਣੇ ਨਾਲ ਜਿੰਮ 'ਚ ਜੁੜੇ ਹੋਏ ਨੇ ਤੇ ਉਹ ਆਪਾਂ ਨੂੰ ਰਸਤੇ 'ਚ ਮਿਲਣਗੇ। ਤੇ ਗੁਰਮੀਤ ਭਾਜੀ ਆ ਰਹੇ ਨੇ, ਫਿਰ ਇੱਥੋਂ ਨਿਕਲਦੇ ਹਾਂ। ਸਮਾਂ ਸਵੇਰ ਦੇ 9:30 ਵੱਜ ਗਏ। ਪਲਾਨ ਤਾਂ ਸੀਗਾ ਵੀ 8:30 ਵਜੇ ਨੂੰ ਤੁਰ ਪਈਏ, ਪਰ ਗੁਰਮੀਤ ਭਾਜੀ ਥੋੜ੍ਹਾ ਲੇਟ ਹੋ ਗਏ, ਉਹਨਾਂ ਨੂੰ ਘਰੇ ਕੋਈ ਕੰਮ ਸੀਗਾ ਤੇ ਇਸ ਕਰਕੇ ਥੋੜ੍ਹਾ ਲੇਟ ਹੋ ਗਏ। ਤੇ ਆਉਂਦੇ ਨੇ ਫਿਰ ਚੱਲਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਸਫ਼ਰ ਦੇ ਵਿੱਚ ਤੇ ਦਿਖਾਉਂਦੇ ਹਾਂ ਨਜ਼ਾਰੇ।
ਉਹ ਤਾਂ ਡਿੱਗਣਾ ਚਾਹੀਦਾ ਲੋਟ।
ਅੱਛਾ, ਇਹ ਰਹੀ ਆਪਣੇ ਗੁਰਮੀਤ ਭਾਈ ਹੈ। ਭਾਜੀ ਰਾਵਣ ਨੂੰ ਜਿੰਨਾ ਮਰਜ਼ੀ ਮਾੜਾ ਸੀ, ਉਹਨੇ ਆ ਕੰਮ ਨਹੀਂ ਕਦੇ ਕੀਤੇ ਦੀ।
ਅਰੇ ਕਰਦਾ ਸੀ ਉਹ।
ਅੱਛਾ,
ਲੋੜ ਪੈਣ ਤੇ ਕਰਾਂਗਾ।
ਬਸ 914 ਜੇ ਪਿਆ।
ਨਹੀਂ ਨਹੀਂ,
1000 ਦਾ ਤਾਂ ਹੋ ਜਾਊਗਾ।
ਆ ਸਾਈਡਾਂ ਦੀਆਂ ਖਾਲੀ ਨੇ ਭਾਜੀ।
ਚਲੋ, ਦੂਜੇ ਬੰਦੇ ਆਪਣੇ ਆ ਰਹੇ ਨੇ ਹਜੇ। ਗੁਰਮੀਤ ਭਾਈ ਪਹੁੰਚ ਚੁੱਕੇ ਨੇ ਘੋੜਾ ਲੈ ਕੇ। ਭਾਈ ਇਹ ਹੈਗਾ ਕਿਹੜਾ SP 125?
ਹਾਂਜੀ ਹਾਂਜੀ, ਹੋਂਡਾ SP 125।
ਓ ਕਿਆ ਬਾਤ ਆ ਭਾਈ। ਰਾਈਡਰ ਸਾਹਿਬ ਆ ਖੜੇ ਆਂ ਰੁੜਕੀ ਵਾਲੇ ਪੰਪ ਤੇ। ਬੰਦੇ ਦੂਏ ਹਜੇ ਪਹੁੰਚੇ ਨਹੀਂ, ਸਵੇਰ ਦੇ ਨੇ ਰੌਲਾ ਪਾ ਰੱਖਿਆ। ਆਉਂਦਾ ਸਵੇਰੇ ਤੁਸੀਂ 8 ਵਜੇ ਦੇ ਨੇ ਰੌਲਾ ਪਾਇਆ ਪਿਆ।
ਲੈ ਲੈ ਲੈ।
ਤਾਂ ਬਾਈ 8:15 ਦੇ ਤਿਆਰ ਆ। 8:15 ਵਜੇ ਕਾਲ ਕਰਤੀ ਸੀ ਤੁਹਾਨੂੰ।
ਇਹ ਬਾਈ ਹਰਜਿੰਦਰ ਆਪਣੇ, ਇਹ ਮਜੀਠੀਆ ਸਾਹਿਬ।
ਵਿਕਰਮ ਸਿੰਘ ਮਜੀਠੀਆ।
ਸਵੇਰੇ ਤੁਹਾਨੂੰ 8:15 ਕਾਲ ਕਰਤੀ ਸੀ, ਮੈਂ ਰੈਡੀ ਆ।
ਆ ਇਹ ਤਾਂ ਕਹਿੰਦਾ ਵੀਰੇ ਮੈਂ ਆਉਣ ਲੱਗਿਆ, ਮੈਂ ਕਿਹਾ ਆਏ ਤਾਂ ਮੈਂ ਝਾੜੂ ਝੂੜੂ ਲਾ ਰਿਹਾ।
ਇਹਨੂੰ ਨੀਂਦ ਨਹੀਂ ਆਈ ਰਾਤ ਨੂੰ।
ਮੈਂ ਵੀਰੇ ਜਿਹੜਾ ਟਾਈਮ ਦੇ ਦਿਆ, ਮੈਂ ਐਗਜ਼ੈਕਟ ਉਸੇ ਟਾਈਮ ਤੇ ਆ ਰਹਾ।
ਆ ਜਾ, ਵਧੀਆ ਗੱਲ ਆ। ਚੱਲ ਬਸ ਭਰ ਲਈ ਆਪਾਂ, ਚਲੋ ਜੀ। ਲਓ ਜੀ, ਸਵਾਗਤ ਆ ਤੁਹਾਡਾ ਪਹਾੜਾਂ 'ਚ, himachalpradesh। ਤੇ ਕੀਰਤਪੁਰ ਸਾਹਿਬ ਤੋਂ ਆਪਾਂ ਖੱਬੇ ਨੂੰ ਮੁੜ ਗਏ ਤੇ ਸੁੰਦਰਪੁਰ ਵਾਲੇ ਰਾਹ ਤੇ ਆ, ਤੇ ਇੱਥੇ ਰੁਕੇ ਆ। ਪਹਿਲਾ ਸਟਾਪ ਹੈ, ਤਕਰੀਬਨ 105 ਕਿਲੋਮੀਟਰ ਚੱਲ ਕੇ ਇੱਥੇ ਰੁਕੇ ਆ ਤੇ ਹੁਣ ਇੱਥੇ ਚਾਹ ਚੂਹ ਪੀਂਦੇ ਆ। ਇੱਥੇ ਰੁਕੇ ਆ ਚਾਹ ਪੀਣ ਲਈ, ਠਾਕੁਰ ਟੀ ਸਟਾਲ। ਆ ਘੋੜੇ ਖੜੇ ਨੇ ਆਪਣੇ ਇੱਧਰ ਪਹਾੜ। ਕੌਫੀ ਦਾ ਆਰਡਰ ਦੇਤਾ, ਮੁੰਡੇ ਕਹਿੰਦੇ ਚਾਹ ਨਹੀਂ ਪੀਣੀ, ਕੌਫੀ ਪੀਣੀ ਆ। ਆ ਗੱਭਰੂ ਖੜੇ ਨੇ ਆਪਣੇ ਸੈਲਫੀਆਂ ਲੈਂਦੇ ਹੋਏ। ਪਿੱਛੇ ਆ ਗੋਬਿੰਦ ਸਾਗਰ ਝੀਲ ਹੈ।
ਭਾਈ ਨੇ ਵੀ ਨੌਕਰੀ ਨਹੀਂ ਦੇ
ਹਾਂ,
ਦੇਖਿਆ ਕਰਨਗੇ।
ਅਸੀਂ ਦੇਖਿਆ ਕਰਾਂਗੇ ਵੀਰੇ।
ਅੱਛਾ,
ਸਹੀ ਗੱਲ ਹੈ।
ਇਹਦਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ।
ਇਹ ਜੇ ਵੀ ਯਾਰ ਰੱਬ ਕਹਿੰਦਾ ਵੀ ਇਹਦੇ ਨਾਲ ਤਾਂ ਚੰਗੇ ਦੁਸ਼ਮਣ ਦੇ ਦੇਵੇ।
ਨਾ ਨਾ ਵੀਰੇ, ਅਸੀਂ ਦੇਖਿਆ ਕਰਾਂਗੇ ਯਾਰ।
ਸਟਾਰਟ ਕਰਾਂਗੇ, ਸ਼ੇਅਰ ਕਰਾਂਗੇ ਬਾਈ ਦਾ ਚੈਨਲ।
ਹਾਂ, ਲਓ, ਆਪਣੇ ਸਫ਼ਰ ਦੀ ਪਹਿਲੀ ਕੌਫੀ ਕੌਫੀ ਹੈ ਨਾ।
ਇਹ ਲੈ ਲਓ, ਤੁਸੀਂ ਨਾਲ ਲੈ ਲਓ ਚਾਹ ਚੂਹ ਕੁਛ ਲੈ ਲਓ।
ਹਾਂ ਭਾਈ, ਬੈਗ ਬੂਗ ਚੱਕ ਲਿਆ ਆਪਣਾ।
ਰਾਵਣ ਫਿਰ ਕਹਿੰਦਾ ਵੀ ਤੁਸੀਂ ਵਾਧਾ ਘਾਟਾ ਕਰ ਲਓ।
ਆਹ ਦੇਖਾਂ, ਬੰਨ ਲੈ ਪਰਨੇ। ਭਾਈ, ਤੁਸੀਂ ਤਾਂ ਐ ਲੱਗਦੇ ਹੋ ਜਿਵੇਂ ਕਣਕ ਵੱਢਣ ਲੱਗ ਚੱਲੇ ਹੁੰਦੇ ਹੋ। ਮੈਂ ਕਿਹਾ ਤੁਸੀਂ ਤਾਂ ਐ ਲੱਗਦੇ ਹੋ ਜਿਵੇਂ ਵਾਢੀ ਕਰਨ ਚੱਲੇ ਹੁੰਦੇ ਹੋ।
ਬਾਡੀ ਭਾਜੀ ਉਹੀ ਤਾਂ ਕਰਨ ਚੱਲੇ,
ਹੜੰਬੇ ਤੇ ਨਹੀਂ ਜਾਂਦੇ ਹੁੰਦੇ ਸੀ ਏਦਾਂ ਬੰਨ ਕੇ ਜੇ।
ਉਹੀ ਕਰਨ ਜਾ ਰਿਹਾ ਭਾਜੀ ਮੈਂ। ਇੱਕ ਸਾਲ ਦੇ ਵਿੱਚ ਮੈਨੂੰ ਜਾਣਾ ਪੈਂਦਾ ਦੋ ਤਿੰਨ ਵਾਰ ਵਾਢੀ ਕਰਨ। ਜੇ ਵਾਢੀ ਨਾ
ਵਿੱਕੀ
ਤੁਹਾਡੇ ਬੈਗਾਂ 'ਚ ਕੀ ਆ ਪਹਿਲਾਂ ਇਹ ਦੱਸੋ।
ਕਰਾਂ ਨਾ,
ਹੈਂ,
ਬੈਗਾਂ 'ਚ ਕੀ ਆ ਤੁਹਾਡੇ 'ਚ, ਐ ਦੱਸੋ।
ਵਿੱਕੀ ਦਾ ਬੈਗ ਹੀ।
ਵੀਡੀਓ ਗਲਤ ਭੇਜੀ ਕਾਤੇ ਇੰਸਟਾਗ੍ਰਾਮ ਤੇ।
ਕਾਦੀ
ਉਹ ਦੇਖ ਲਈ ਸਾਡੀ ਭਰਜਾਈ ਨੇ ਔਕਣ ਪੈਕ ਕਰਤਾ ਸਮਾਨ।
ਅੱਛਾ,
ਹਾਂ ਤੇ ਸਾਲੇ ਬੈਗ ਬਾਲੇ ਵੱਡੇ ਹੋ ਗਏ ਕੁਛ ਆਪਣੇ ਦਾ।
ਉਹ ਠੀਕ ਨੇ ਖਾਣ
ਬੈਗ ਨਾ, ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਤੁਸੀਂ ਉਹਨਾਂ ਨੂੰ ਕਹੋ ਬੈਗ ਬੰਨ ਲਓ।
ਨਾ ਠੀਕ ਹੈ, ਕੋਈ ਦਿੱਕਤ ਨਹੀਂ।
ਕਾਦੀ ਕੰਫਰਟ ਕੰਫਰਟ
ਨਹੀਂ, ਪਿੱਛੇ ਬੰਦਾ ਪਤਾ ਕੀ ਦਿੱਕਤ ਕਰਦਾ, ਪਿੱਛੇ ਬੰਦਾ ਉਹਨੂੰ ਦਿੱਕਤ ਹੁੰਦੀ ਹੈ।
ਚਲੋ ਵੀ ਚਲੋ।
ਅੱਗੇ ਤਾਂ ਆਪਾਂ ਰੱਖ ਲੈਂਦੇ ਹਾਂ ਬਾਅਦ ਚ।
ਬਾਈ ਦਾ ਸਾਡੇ ਫੋਨ ਆਈ ਜਾਂਦਾ ਕਦੇ। ਬਾਈ ਕੌਣ ਰੁੱਸ ਗਿਆ, ਫੋਨ ਆਈ ਜਾਂਦੇ ਨੇ।
ਲਓ ਜੀ, ਮੰਡੀ ਕ੍ਰਾਸ ਕਰਕੇ ਇੱਥੇ ਆ ਕੇ ਖੜੇ ਆ। ਭਾਈ, ਮੰਡੀ ਕ੍ਰਾਸ ਕਰ ਲਈ ਕਿ ਆਪਣੇ ਨਹੀਂ
ਮੰਡੀ ਆਣੀ ਅੱਜ।
ਭਾਜੀ ਮੰਡੀ ਵਾਲੇ ਪਾਸੇ ਨਿਕਲ ਆਏ, ਮੰਡੀ ਦੂਜੇ ਪਾਸੇ ਰਹਿ ਗਈ ਮੇਰੇ ਖਿਆਲ।
ਨਿਕਲੇ? ਵਾਹ, ਠੀਕ ਹੈ। ਮੰਡੀ ਕ੍ਰਾਸ ਕਰ ਲਈ ਤੇ ਹੁਣ ਇੱਥੇ ਖੜੇ ਆ।
ਮੰਡੀ ਵਾਲਾ ਰਸਤਾ ਹੀ
ਆਹ ਹਾਲ ਨੇ, ਹੈਲਮਟ ਪਾਏ ਹੋਏ ਨੇ, ਥੱਲੇ ਦੀ ਆ ਸਕਾਫ ਜਿਹਾ ਪਾਇਆ ਹੋਇਆ, ਪਿੱਛੇ ਨਦੀ ਚੱਲ ਰਹੀ ਹੈ।
ਇਹਨਾਂ ਤੋਂ ਲੰਘ ਕੇ ਜਾਂਦੇ ਸੀ।
ਕਿਆ ਨਜ਼ਾਰੇ ਨੇ। ਆਹ ਨਾਲ ਰੋਡ ਚੱਲ ਰਹੀ ਹੈ, ਇੱਧਰ ਨੂੰ ਜਾਣਾ, ਇੱਧਰੋਂ ਆਏ ਆ। ਵਿੱਕੀ ਸਨੈਪਚੈਟਾਂ ਬਣਾ ਰਿਹਾ ਹੈ, ਉਧਰ ਭਾਜੀ ਹੁਣੀ ਗੱਲਾਂ ਬਾਤਾਂ ਮਾਰ ਰਹੇ ਨੇ ਤੇ ਆਪਾਂ ਬਲੌਗ ਬਣਾ ਰਹੇ ਹਾਂ।
ਟਾਈਮ 2 ਵੱਜ ਗਏ ਤੇ ਹੁਣ ਕਿਤੇ ਅੱਗੇ ਜਾ ਕੇ ਰੁਕਾਂਗੇ 10-15 ਮਿੰਟ ਤੱਕ, ਫਿਰ ਉੱਥੇ ਜਾ ਕੇ ਲੰਚ ਕਰਾਂਗੇ। ਵਿੱਕੀ ਜੀ, ਓਕੇ ਰਿਪੋਰਟ ਹੈ
ਓਕੇ ਆ ਵੀਰੇ, ਜਮਾ ਨਜ਼ਾਰਾ ਆ ਰਿਹਾ ਪੂਰਾ,
ਜਮਾ? ਹਾਂ,
ਵਿਊ ਬੜਾ ਘੈਂਟ ਆ।
ਇੱਥੇ ਨਦੀ ਦਾ ਪਾਣੀ ਐਨ ਸਾਫ਼, ਐਨ ਵਿੱਚ ਪਏ ਪੱਥਰ ਦਿਖ ਰਹੇ ਨੇ, ਨੀਲਾ ਨੀਲਾ ਪਾਣੀ ਪੂਰਾ ਵਧੀਆ। ਇਧਰੋਂ ਸੂਰਜ ਪੈ ਰਿਹਾ।
ਜਦੋਂ ਛਾਂ ਆਉਂਦੀ ਹੈ ਪੂਰੀ ਠੰਡ ਹੋ ਜਾਂਦੀ।
ਖਾਣੇ ਦਾ ਆਰਡਰ ਦੇ ਕੇ, ਬੈਗ ਉੱਥੇ ਰੱਖ ਕੇ, ਪਾਵਰ ਬੈਂਕ ਚਾਰਜ ਤੇ ਲਾ ਕੇ ਹੁਣ ਅਸੀਂ ਇੱਧਰ ਸਾਹਮਣੇ ਆਏ ਆ। ਇੱਧਰੋਂ ਉੱਪਰੋਂ ਪਾਣੀ ਆ ਰਿਹਾ, ਉਧਰ ਆਏ ਆ। ਉਹ ਦੇਖੋ ਇੱਕ ਨਵਾਂ ਮੁੰਡਾ, ਗੁਲਾਬੀ ਪੱਗ ਵਾਲਾ ਬਲੌਗਰ। ਵੀਰੇ, ਤੇਰੇ ਚੈਨਲ ਦਾ ਨਾਂ ਹੈ ਆਪਾਂ ਗੁਲਾਬੀ ਪੱਗ ਵਾਲਾ ਬਲੌਗਰ ਰੱਖਣਾ। ਔਰ ਗੁਲਾਬੀ ਪੱਗ ਵਾਲਾ ਬਲੌਗਰ।
ਗਲਤ ਨਹੀਂ, ਇੱਧਰ ਨੂੰ ਜਾਣਾ ਚਾਹੀਦਾ ਤੇ ਉੱਪਰ ਚੜ੍ਹਦੇ ਹੋਏ।
ਇੱਧਰ ਨੂੰ ਜਾਣਾ ਆਪਾਂ ਨੇ। ਨਾ ਨਾ,
ਇੱਧਰ ਨੂੰ ਚਲੋ ਨਾ ਫਿਰ, ਉੱਧਰ ਨੂੰ ਜਾਣਾ ਤਾਂ ਜਾ ਹੋ ਜੀ, ਚਲੋ।
ਇੱਧਰੋਂ ਗੱਭਰੂ ਫੋਟੋ ਸ਼ੂਟ ਕਰਦੇ ਹੋਏ। ਲੈ
ਉਧਰ ਹੀ
ਵਿਕਰਮ ਸਿੰਘ ਮਜੀਠੀਆ। ਹਾਂ, ਇੱਧਰ ਨੇ ਗੁਰਮੀਤ ਸਿੰਘ ਧੀਮਾਨ। ਹਾਂ ਭਾਈ, ਤੁਸੀਂ ਤਾਂ ਕੰਮ ਸ਼ੁਰੂ ਵੀ ਕਰਤਾ।
ਭਾਜੀ, ਮੈਂ ਖਾਣਾ ਪਰੋਸ ਰਿਹਾ ਮਾੜਾ।
ਅੱਛਾ, ਵਾਹ।
ਮੈਂ ਭਾਈ ਤਿਆਰੀ ਕਰ ਰਿਹਾ,
ਮਿਕਸ ਵੈਜ, ਦਾਲ ਮੱਖਣੀ, ਚੌਲ, ਸਲਾਦ, ਤੰਦੂਰੀ ਰੋਟੀਆਂ।
ਮੈਂ ਤਿਆਰੀ ਕਰ ਰਿਹਾ। ਉਹਨਾਂ ਖੜੇ ਬੈਗ ਥੱਲੇ
ਹੁਣ ਤੁਸੀਂ ਹੰਕਾਰ ਗਏ, ਹੰਕਾਰ ਗਏ ਹੁਣ ਤੁਸੀਂ।
ਹੈ। ਉੱਧਰ ਬਹਿ ਧੁੱਪ ਲੱਗਦੀ।
ਸਹੀ ਗੱਲ ਹੈ ਨਾ। ਇੱਧਰ ਘੁੰਮ।
ਇਹ ਬੜੀ ਲੰਬੀ ਟਨਲ ਹੈ, ਸਭ ਤੋਂ ਲੰਬੀ ਟਨਲ ਇਹੀ ਹੈ।
ਅੱਛਾ, ਭੁੰਤਰ ਖੜੇ ਆ ਜੀ, ਭੁੰਤਰ, ਪੰਜਾਬੀ ਚ ਭੁੰਤਰ। ਤੇ ਇੱਧਰ ਮੁੜਨਾ ਹੁਣ। manikaran sahib ਰਹਿ ਗਿਆ ਇੱਥੋਂ ਸਿਰਫ 30 ਕੁ ਕਿਲੋਮੀਟਰ। ਤੇ ਸਾਡੇ ਦੋ ਬੰਦੇ ਸੀ ਜਿਹੜੇ ਵਿੱਕੀ ਤੇ ਹਰਜਿੰਦਰ ਭਾਈ, ਉਹ ਸਿੱਧਾ ਲੰਘ ਗਏ। ਤੇ ਹੁਣ ਉਹਨਾਂ ਨੂੰ ਫੋਨ ਕੀਤਾ, ਉਹ ਆਉਂਦੇ ਨੇ ਤੇ ਫਿਰ ਇੱਧਰ ਨੂੰ ਚੱਲਦੇ ਆ। ਸਿੱਧਾ ਚਲੇ ਗਏ ਸੀ।
ਉਹ ਜਿੰਮ ਵਾਲੇ ਦਾ ਫੋਨ ਆ ਗਿਆ ਯਾਰ, ਜਿੰਮ ਮੁੰਡਾ ਗਏ ਨਹੀਂ ਖੋਲਣ।
ਅੱਛਾ
ਹੋਰ ਹੁਣ ਹੋਰ ਪਹੁੰਚੇ।
ਹੈ ਦੱਸ,
ਗਰਮੀ ਤੇ ਪਹੁੰਚ ਗਿਆ ਮੇਰੇ ਪਿੰਡ ਵਾਲਾ।
ਭੁੰਤਰ ਪਹੁੰਚ ਗਏ ਜੀ। ਆ ਸਾਡੇ ਦੋ ਬੰਦੇ ਅੱਗੇ ਚਲੇ ਗਏ ਸੀਗੇ, ਹੁਣੇ ਫੋਨ ਕਰਕੇ ਬੁਲਾਏ ਨੇ।
ਉਹ ਦੇਖ ਕੇ ਆਏ ਸੀ ਕੁਛ।
ਅੱਛਾ
ਦੇਖ ਕੇ ਆਏ ਸੀ
ਆਪਾਂ ਤਾਂ ਖੜ ਕੇ ਚਾਹ ਵੀ ਪੀਣੀ ਕਿਤੇ।
ਕੁਛ ਦੇਖਣਾ ਸੀ।
ਅੱਛਾ, ਹੁਣ ਆਪਾਂ ਇੱਧਰ ਜਾਣਾ। manikaran sahib ਰਹਿ ਗਏ ਇੱਥੋਂ ਸਾਰਾ 30 ਕੁ ਕਿਲੋਮੀਟਰ। ਇਹ ਸਿੱਧਾ ਕੁੱਲੂ ਨੂੰ ਚਲੇ ਜਾਂਦਾ, ਕੁੱਲੂ ਮਨਾਲੀ।
ਬਸ ਥੋੜੇ ਜਿਹੇ
ਇੱਧਰੋਂ ਆਏ ਆ, ਇੱਧਰ ਜਾਵਾਂਗੇ ਹੁਣ। ਭਾਈ ਇਹ ਖੋਲ ਦੋ ਆਪਣਾ।
ਭਾਜੀ ਖੋਲੋ ਮਾਰੇ।
ਅੱਛਾ ਅੱਛਾ, ਆ ਵੀ ਅਸੀਂ ਨੇ ਦੇਸੀ ਜੁਗਾੜ ਕੀਤਾ ਹੋਇਆ ਦੇਖ। ਭਾਈ ਖੋਲ ਜੋ ਉਹ ਖੁੱਲ ਗਿਆ। ਲਓ ਜੀ ਚੱਕੋ। ਇੱਥੇ ਰੁਕੇ ਆ ਜੀ ਚਾਹ ਪੀਣ ਵਾਸਤੇ। ਮੁੰਡਾ ਕਹਿੰਦਾ ਜੀ ਚਾਹ ਪੀਣੀ ਆ।
ਮੈਂ ਰੁਕਿਆ, ਤੁਸੀਂ ਥੋੜੀ ਰੁਕੇ, ਧੱਕੇ ਤੇ ਰੁਕੇ।
ਅੱਛਾ ਇੱਧਰ ਤੇ ਰੱਖ ਦੇ, ਇੱਧਰ ਤੇ ਰੱਖ ਦੇ।
ਭਾਈ ਚਾਹ ਤੋਂ ਬੜੇ ਬਾਤ ਕਰੀ ਚਾਹ।
ਸਾਹਮਣੇ ਬਿਆਸ ਦਰਿਆ, ਬਿਆਸ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਭੁੰਤਰ ਸ਼ਹਿਰ। ਉਹ ਸਾਹਮਣੇ ਵਾਲਾ ਪੁਲ ਜਿਹੜਾ ਦਿਖ ਰਿਹਾ ਇਹ ਆਹਾਂ, ਇਹ ਜਾਂਦਾ ਕੁੱਲੂ ਨੂੰ। ਉਧਰੋਂ ਮੁੜ ਕੇ ਆਏ ਆ ਅੰਦਰ ਨੂੰ। ਟਾਈਮ 4:30 ਵੱਜ ਗਏ ਸ਼ਾਮ ਦੇ। ਇੱਥੇ ਰੁਕੇ ਆ ਚਾਹ ਪੀਣ ਵਾਸਤੇ। ਆਟਾ ਮੋਮੋ, ਉਹ ਚੱਕ ਤੇਰੀ ਆਟਾ ਮੋਮੋ ਓਏ।
ਉੱਠੇ ਉਸਤਾਦ ਮਾੜਾ ਜਿਹਾ। ਉਹ ਉਸਤਾਦ ਜੀ, ਉੱਠੇ ਮਾੜਾ ਜਿਹਾ।
ਲੈ ਬਾਈ ਤਾਂ ਬਾਈ ਬਹੁਤ ਘਟਾ ਦਿਆ ਪਹਿਲਾਂ ਹੁਣ ਦਾ
ਵਿੱਕੀ ਦਾ ਚੱਲ ਪਿਆ ਫੋਟੋ ਸ਼ੂਟ। ਆ ਚੱਕ।
ਪਰਾਂਠੇ ਤੂੰ ਯਾਰ ਘੱਟ ਖਾਇਆ ਕਰ ਤੂੰ ਪਰਾਂਠੇ।
ਹੈ। ਪਰਾਂਠੇ ਨੈਚੁਰਲੀ ਦੇ ਦੇ ਤੂੰ ਭਾਵੇਂ ਰੋਟੀ ਖਾਈ ਜਾਵਾਂ, ਸੁੱਕੀ ਰੋਟੀ ਪਾਣੀ ਵੀ ਲੱਗੀ ਜਾਣਾ ਮੈਨੂੰ।
ਹਾਂ।
ਤੂੰ ਭਾਵੇਂ ਮੇਰੇ ਬਰਾਬਰ 10 ਰੋਟੀਆਂ ਖਾ ਲਈ, ਤੈਨੂੰ ਤਾਂ ਵੀ ਨੀ ਲੱਗਣੀ ਵੀਰੇ।
ਵੀਰੇ ਇਹਦੇ ਨਾਲ ਨਾ ਬਹਿਸ ਕਰ ਤੂੰ।
ਸਾਡਾ ਪੀਕ ਲੈਵਲ ਬਹੁਤ ਤਕੜਾ ਹੈ ਬਾਈ, ਤੁਹਾਨੂੰ ਕੀ ਪਤਾ।
ਬਹਿਸ ਬਹਿਸ ਅਸੀਂ ਕਰਨੀ ਨਹੀਂ।
ਆਏ ਹਾਏ ਓਏ, ਕੀ ਬਾਤ ਹੈ।
ਤੇ ਸੇਬਾਂ ਦੇ ਬੂਟੇ ਲੱਗੇ ਹੋਏ ਨੇ। ਜਿੱਥੇ ਅਸੀਂ ਖੜੇ ਆ ਇੱਥੇ ਛਾਂ ਏ, ਉਹ ਸਾਹਮਣੇ ਪਹਾੜ ਤੇ ਧੁੱਪ ਪੈ ਰਹੀ ਆ। ਤੇ ਹੁਣ ਇੱਥੇ ਠੰਡ ਵੀ ਹੋ ਗਈ ਆ ਬਾਈ, ਹਲਕੀ ਹਲਕੀ ਠੰਡ ਜੀ ਲੱਗ ਰਹੀ ਆ।
ਆ ਯਾਰ।
ਆ ਗਿਆ ਹੀ ਆ ਗਿਆ। ਤੇ ਹਾਲਤ ਐਸੀ ਹੈ।
ਆਹ ਜੀ ਵੀਰੇ ਆ ਕੰਮ। ਸਤਿ ਸ਼੍ਰੀ ਅਕਾਲ।
ਸਿੱਖ ਜਾ ਗਿਆ ਹਰਪ੍ਰੀਤ ਵੀਰੇ, ਸਵਿਮਿੰਗ ਹੈ ਨਹੀਂ ਇਹਨਾਂ ਕੋਈ। ਆ ਦੇਖ ਬੱਗੇ ਥੱਲੇ ਦੇਖੀ।
ਤੂੰ ਬੱਸ ਕਰ ਓਏ।
ਆਪਣੇ ਵਰਗੇ ਹੀ ਹੁੰਦੇ ਨੇ ਜਿਹੜਾ ਘੁਮਾਰੇ ਮਾਰ ਛੱਡੇ ਹੁੰਦੇ ਨੇ ਬਾਅਦ ਚ।
ਇੱਕ ਭਾਜੀ, ਇੱਕ ਸਰੋਵਰ ਅੰਦਰ ਵੀ ਹੈ।
ਅੱਛਾ ਜੀ।
ਅੰਡਰਗਰਾਉਂਡ ਉਹ ਥੱਲੇ ਹੈ ਨਾ।
ਉਹ ਅੰਦਰ ਵੀ ਹੈ।
ਕਹਿੰਦਾ ਅੰਡਰਗਰਾਉਂਡ,
ਅੰਡਰਗਰਾਉਂਡ।
ਅੰਡਰਗਰਾਉਂਡ ਵਾਲੀਆਂ ਗੱਲਾਂ ਹੀ ਰਹਿੰਦੀਆਂ ਨੇ ਯਾਰ।
ਪੂਰਾ ਹੁੰਦਾ ਕਿਹੜਾ?
ਇਸ਼ਨਾਨ ਕਰ ਲਿਆ ਜੀ, ਤਕਰੀਬਨ ਅੱਧਾ ਪੌਣਾ ਘੰਟਾ ਸਰੋਵਰ 'ਚ ਬੈਠੇ ਰਹੇ, ਵਧੀਆ ਆਨੰਦ ਆਇਆ, ਸਰੀਰ ਦੀ ਸਾਰੀ ਥਕਾਵਟ ਉਤਰ ਗਈ। ਤੇ ਹੁਣ ਚੋਬਰਾਂ ਨੇ ਕੱਸ ਲਏ ਦੁਬਾਰਾ ਕੱਪੜੇ ਤੇ ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ 'ਚ, ਦਰਸ਼ਨ ਮੇਲੇ ਕਰਦੇ ਆਂ, ਮੱਥਾ ਟੇਕਦੇ ਆਂ,
ਦਰਬਾਰ ਸਾਹਿਬ ਨਾਲੇ ਲੰਗਰ ਛਕਦੇ ਆ।
ਹਾਂ ਨਾਲੇ ਲੰਗਰ ਛਕਦੇ ਆਂ। ਕਿਉਂ ਵਿੱਕੀ ਬਣ ਗਿਆ ਪੂਰਾ ਸਿੰਘ ਸੱਜ ਗਿਆ।
Let's go.
ਇਹ ਆ ਜੀ ਅੱਜ ਦਾ ਆਪਣਾ ਕਮਰਾ ਜਿੱਥੇ ਆਪਾਂ ਨੇ ਅੱਜ ਸੌਣਾ। ਆਹ ਸਾਡੇ ਬੈਗ ਪਏ ਨੇ,
ਹਾਂ ਹਾਂ, ਰਣਜੀਤ ਇੱਥੇ ਆ।
ਜਿੱਥੇ ਆਪਾਂ ਸੋਣਾ ਹੈ।
ਆ ਜ਼ਰੂਰੀ ਕੱਪੜੇ ਸੁੱਕ ਰਹੇ ਨੇ।
ਤੁਹਾਨੂੰ ਕਿਹਨੇ ਕਿਹਾ ਵੀ ਤੁਹਾਨੂੰ ਸੌਣ ਦੇਣਾ ਹੈ?
ਹੈ ਜੀ।
ਹਾਂਜੀ, ਕੀ ਕਹਿ ਰਹੇ?
ਤੁਹਾਨੂੰ ਕਿਹਨੇ ਕਿਹਾ ਵੀ ਤੁਹਾਨੂੰ ਸੌਣ ਦੇਣਾ ਹੈ?
ਹਾਂ,
ਅੱਛਾ ਜੀ,
ਹਾਂ।
ਹੁਣ ਜੋੜੇ ਪਾਉਂਦੇ ਆ, ਲੰਗਰ ਛਕਦੇ ਆ
ਹੁਣ ਪਾਉਣਗੇ ਯਾਰ ਉਹਨੀ ਚੱਪਲਾਂ।
ਠੰਡ ਬਹੁਤ ਲੱਗੂ, ਬੂਟ ਪਾ ਜਾ।
ਤੇ
ਹਾਏ,
ਆਹੋ, ਚੱਪਲਾਂ ਪਾਉਣਾ। ਇੱਕ ਜਗ੍ਹਾ ਤੇ ਤਾਰਨੀਆਂ ਵੀ ਨਾ ਆਪਾਂ।
ਸਵੇਰੇ ਉੱਠਣਾ ਵੀ ਹੈ।
ਹਾਂ, ਬੂਟ ਇੱਕ ਜਗ੍ਹਾ ਤੇ ਤਾਰਨੇ ਵੀ ਨਾ।
ਕੋਈ ਚੱਕਰ ਨਹੀਂ।
ਬੂਟ ਤੋਂ ਉੱਤਰ ਜਾਣਗੇ, ਕੋਈ ਨਹੀਂ।
ਤੇ ਹੁਣ ਕੱਸਦੇ ਆ ਜੋੜੇ ਤੇ ਚੱਲਦੇ ਆ ਬਾਜ਼ਾਰ ਨੂੰ, ਬਾਜ਼ਾਰ 'ਚ ਗੇੜਾ ਦੇ ਕੇ ਆਉਂਦੇ ਆ।
ਉਹਦੇ ਜਰਾਬ ਸਿੱਟੇ ਆਏ
ਲੈ ਵਿੱਕੀ ਮੇਰੇ ਵਾਲਾ ਵੀ ਫੜਾ ਦੇ,
ਓਏ ਹੋਏ, ਚੱਲ ਸਵੇਰੇ ਜਾ।
ਹੈ ਜੀ।
ਮੇਰੇ ਵਾਲੇ ਵੀ ਫੜਾ ਦੇ।
ਲਓ ਜੀ।
ਇਹ ਹੈ ਜੀ manikaran sahib ਦਾ ਬਾਜ਼ਾਰ। ਹੋਰ ਭਾਈ ਜੀ ਠੀਕ ਹੋ? ਚਲੋ ਵਧੀਆ ਹੀ ਚਾਹੀਦਾ ਜੀ।
ਮੋਮੋ ਵੀਰੇ
ਕਿੰਨੀ ਵਾਰ ਦੇਖ ਲਈਏ ਨਾ ਅੱਜ।
ਆਈ ਨਹੀਂ ਬਈ ਦੇਖ ਲੈ।
ਇਹ ਬਲੌਗ ਨਾ ਚੈਨਲ ਤੇ ਕੋਲੈਬ ਕਰਕੇ ਪਾ ਦਿਓ।
ਠੀਕ ਹੈ ਜੀ, ਪਾ ਦਾਂਗੇ ਜੀ। ਇਹ ਅਸੀਂ ਘੁੰਮ ਰਹੇ ਹਾਂ ਜੀ manikaran sahib ਦਾ ਬਾਜ਼ਾਰ।
ਹੌਸਲਾ ਰਾਮ ਬਾਈ।
ਜਿਹੜੇ ਹਿਸਾਬ ਨਾਲ ਭਾਫਾ ਜੀ ਛੱਡਦੀ ਆ, ਮੈਂ ਕਹਿੰਦਾ ਬੁੱਕੂ
ਤੁਹਾਨੂੰ ਸਹੀ ਗੱਲ ਦੱਸਾਂ,
ਇਹਨਾਂ ਨੇ ਯੱਸ ਕਰਤਾ।
ਮੂੰਹ ਏ।
ਸਮੈਲ ਨਹੀਂ ਸਹੀ ਆ ਰਹੀ ਹੈਗੀ, ਖੁਸ਼ਬੂ ਨਹੀਂ ਸਹੀ ਆ ਰਹੀ ਹੈ ਨਾ। ਠੀਕ ਆ।
ਲੈ ਲਓ, ਚਾਰ ਦੇ ਦੋ। ਜ਼ਿਆਦਾ ਗਰਮ ਤਾਂ ਨਹੀਂ?
ਗੱਲਬਾਤ ਨਹੀਂ।
ਠੀਕ ਹੈ ਬਸ।
ਹੈ ਨਹੀਂ ਨਾ, ਰਹਿਣ ਦੇ ਯਾਰ, ਮੈਂ ਤਾਂ।
ਲਾਇਆ ਪਰਨੇ ਦਾ।
ਅੱਛਾ ਲੈ ਭਈ ਆ ਤਾਂ ਹੁਣ ਜਿਵੇਂ ਫੌਜੀ ਟ੍ਰੇਨਿੰਗ ਕਰਨ ਚੱਲੇ ਹੁੰਦੇ ਨੇ, ਇਦਾਂ ਹੀ ਲੱਗਦੇ ਹੋ ਜਮਾਂ ਹੀ। ਲਓ ਜੀ ਪੈ ਗਏ ਮੁੰਡੇ ਹੈਂ। ਉਧਰ ਮਜੀਠੀਆ ਸਾਹਿਬ ਛਾਪਰੇ ਪਏ ਨੇ।
ਸ਼ੌਂਕ ਬਹੁਤ ਸੀਗਾ।
ਬਾਜ਼ਾਰ ਘੁੰਮਿਆ ਜੀ, ਮੱਥਾ ਟੇਕ ਲਿਆ, ਲੰਗਰ ਛਕ ਲਿਆ ਤੇ ਹੁਣ ਆ ਗਏ।
ਬਾਬੇ ਨੇ ਦੁਕਾਨਾਂ ਵੀ ਸੁਣ ਲਈ।
ਹਾਂ, ਬਾਬੇ ਦੀਆਂ ਦੋ ਗੱਲਾਂ ਵੀ। ਬਾਬਾ ਕਹਿੰਦਾ ਅਜੇ ਹੋਰ ਘੁੰਮਿਆ ਬਾਜ਼ਾਰ, ਕਿਹੜਾ ਹੋਰ ਦੇ ਆਓ।
ਇੱਜ਼ਤ ਕਰਾਵਾ। ਥੋੜੀ ਹੋਰ
ਤੇ ਹੁਣ ਲੱਗਿਆ ਸੌਣ।
ਹੈ ਵੀਰੇ,
ਆਹ ਆਪਣਾ ਕਮਰਾ, ਆਹ ਬਿਸਤਰੇ ਲੱਗੇ, ਆਹ ਸਮਾਨ ਪਿਆ
ਹੈ ਨਹੀਂ, ਮੇਰੇ ਕੋਲ ਆਹੀ ਕੁਛ ਆ। ਆ ਦੇਖ, ਆਹ ਕੁਛ ਅਗਲਾ
ਤੇ ਹੁਣ ਪੈਂਦੇ ਆ ਜੀ। ਬਾਕੀ ਮਿਲਦੇ ਆ ਸਵੇਰੇ, ਠੀਕ ਹੈ ਜੀ।
ਜਾਂ ਬੁਲਟ ਆਣਗੇ ਜਾਂ ਗੱਡੀਆਂ ਆਣਗੀਆਂ ਮੇਰਾ।
ਕੱਲ੍ਹ ਨੂੰ ਸਵੇਰੇ ਇੱਥੋਂ ਜਾਵਾਂਗੇ ਆਪਾਂ ਬਰਸ਼ੈਣੀ, ਇੱਥੋਂ 9-10 ਕਿਲੋਮੀਟਰ ਹੈ। ਉੱਥੋਂ ਫਿਰ ਖੀਰ ਗੰਗਾ ਦਾ ਟਰੈਕ ਸ਼ੁਰੂ ਕਰਾਂਗੇ ਤੇ ਮਿਲਦੇ ਹਾਂ ਜੀ ਸਵੇਰੇ ਫਿਰ। ਚੰਗਾ ਜੀ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ।
ਬੱਬਾ ਕਹਿ।